ਮੈਂ ਘੱਟੋ ਘੱਟ 5-7 ਕੁੜੀਆਂ ਦੇ ਨੰਬਰ ਵੇਖ ਲਏ ਨੇ ਚੰਗਾ ਹੋਟਲ ਵਾਲਾ।
ਬਾਬਾ ਜੀ ਇਦਾਂ ਜਦੋਂ ਮਰਜੀ ਮੈਂ ਫੋਨ
ਸਭ ਵੈਰੀਫਾਈ ਹੋ ਜਾਣਾ ਪੁੱਤ, don't worry ਬੱਚਾ, ਕੋਈ ਟੈਨਸ਼ਨ ਨਹੀਂ ਲੈਣਾ ਤੂੰ ਤਾਂ ਸੱਚਾ ਬੜਾ ਵਾ।
ਜੇ ਮੰਨ ਲਓ ਕੋਈ ਕੁੜੀ ਨੰਬਰ ਲਾਉਂਦੀ ਹੈ ਨਾ, ਉਹ ਗਾਂਹ ਆਪਣਾ ਜਾਂ ਤਾਂ ਮੁੰਡਾ ਹੁੰਦਾ ਵਾ, ਪਿਓ ਹੁੰਦਾ ਵਾ ਜਾਂ ਭਰਾ ਹੁੰਦਾ ਵਾ, ਕੋਈ ਨਾ ਕੋਈ ਮੂਹਰੇ ਹੁੰਦਾ ਵਾ।
ਇੱਕ ਹੋਰ ਗੱਲ ਨਹੀਂ, ਇਹ ਬੰਦਾ ਸੱਚਾ ਵਾ, ਪਤਾ ਕਿਉਂ? ਵੇਖੋ ਇਹਨੇ ਸੱਚ ਕਿੰਨਾ ਬੋਲਿਆ ਆਪਾਂ ਨੂੰ ਸ਼ੁਰੂ ਚ, ਸੱਚ ਥੋੜਾ ਸੱਚ ਬੋਲਿਆ ਇਹਨੇ।
15 ਮਿੰਟ ਤਾਂ ਬੜਾ ਸੱਚ ਸੁਣਿਆ ਬਾਬਾ ਜੀ ਤੁਸੀਂ ਤੇ ਭਗਤੀ ਤੁਹਾਡੇ ਪਿੱਛੇ ਧੂਫ ਬਲਣ ਦੀ, ਮੈਨੂੰ ਤਾਂ ਯਕੀਨ ਹੋ ਗਿਆ ਬੰਦਾ ਰੱਬ ਆ।
ਪੱਕਾ ਖਿਡਾਰੀ ਆ ਇਹ, ਇਹਨੂੰ ਐਵੇਂ ਨਾ ਸਮਝ ਲਿਓ ਇਹਨੂੰ।
ਤੁਸੀਂ, ਮੈਂ ਨਾ ਹੋਟਲ ਚੈੱਕ ਕਰ ਲਈ ਤੁਸੀਂ।
ਹੋਟਲ ਚੈੱਕ ਹੋ ਤੇ ਗਿਆ, ਹੋਟਲ ਚੈੱਕ ਕਰੀਏ ਇਹਨੂੰ ਮੂੰਹੋਂ ਤੋਂ ਮੰਨ ਗਿਆ, ਹੋਰ ਕਿਹੜਾ ਹੋਟਲ ਚੈੱਕ ਕਰੀਏ ਅਸੀਂ?
ਮੈਨੂੰ ਤੇ ਵੀਰ ਸੌਣ ਲੱਗੇ, ਮੈਨੂੰ ਇਹ ਵੀ ਡਰ ਕਿ
ਦੱਸਦਾ ਨਹੀਂ ਆ।
ਇੱਧਰ ਵੇਖੋ।
ਇੱਧਰ ਆ ਜਾਓ ਵੀਰ ਜੀ,
ਓਏ ਇਹ ਤੇ
ਅੱਛਾ,
ਇੱਧਰ ਆ ਜਾਓ।
ਪਹਿਲੀ ਵੀਡੀਓ ਬਣ
ਮੈਂ ਇੱਕ ਮਿੰਟ ਤੁਹਾਨੂੰ ਦੱਸਣ ਲੱਗਾ ਵਾ। ਇਹਦਾ ਪਾਸਪੋਰਟ ਕੀ ਗਿਆ ਦਾ?
ਅਸੀਂ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਬਾਬਾ ਜੀ, ਮੈਂ ਬਾਬਾ ਜੀ ਤੁਹਾਨੂੰ ਇਹ, ਅੱਛਾ ਇਹ ਕੈਮਰੇ ਤੇ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ, ਇਹ ਚੀਜ਼ ਦੀ ਪੱਕੀ ਗਰੰਟੀ ਹੈ ਕਿ ਇਸ ਤੋਂ ਬਾਅਦ ਜੇਕਰ ਪੱਤਰਕਾਰਾਂ ਦੇ ਹਮਲੇ ਹੁੰਦੇ ਆ ਜਾਂ ਬਾਬੇ ਕਿਤੇ
ਫੇਸ ਲਾ ਲਾ।
ਗੱਲ ਸੁਣ।
ਥ੍ਰੈਟ ਕਾਲ ਆਉਂਦੀ ਆ, ਇਹਨਾਂ ਵੱਲੋਂ ਹੀ ਆਉਂਦੀਆਂ ਨੇ।
ਉਹ ਬਾਬਾ ਜੀ, ਨਹੀਂ ਨਹੀਂ ਉਹ ਬਾਬਾ ਜੀ,
ਕਿੰਨਾਂ ਵੱਲੋਂ ਆਉਂਦੀਆਂ ਫਿਰ? ਇੱਕ ਤੁਹਾਡਾ
ਸਾਡੇ ਵੱਲ ਜ਼ਰੂਰ ਆਇਓ, ਅਸੀਂ ਤਾਂ ਚੈਲੰਜ ਕਰਦੇ ਆ।
ਸਾਡੇ ਕੋਲ ਸਾਡੇ ਕੋਲ ਮੈਂ ਤਾਂ ਮਿਹਨਤ ਕਰਦਾ ਸਾਰੀ ਰਾਤ ਸਵਾਰੀ ਵੇਂਦਾ ਰਹਿਣਾ, ਕੰਮ ਕਰਦਾ।
ਮੈਨੂੰ ਜਦੋਂ ਪਹਿਲਾਂ ਵੀ ਥ੍ਰੈਟ ਆਈਆਂ ਸੀ ਨਾ, ਮੈਂ ਉਦੋਂ ਵੀ ਕਿਹਾ ਵੀ ਸਾਡੇ ਵੱਲ ਜ਼ਰੂਰ ਆਇਓ।